ਠੰਡਾ ਹੋ ਜਾਂਦਾ, ਪਰ ਪੁੱਤਾਂ ਦੇ ਦੁੱਖ ਤਾਂ ਵੱਡੇ ਆ, ਸਹਿਣ ਵਾਲਾ ਦੁੱਖ ਨਹੀਂ, ਇਹ ਬਹੁਤ ਵੱਡਾ ਦੁੱਖ। ਕੀ ਕਹਿਣਾ, ਇੱਥੇ ਐਡਾ ਵੱਡਾ ਦੁੱਖ ਆ ਜਿਹੜਾ ਸਰਕਾਰ ਦੀਆਂ ਨਲਾਇਕੀਆਂ ਕਰਕੇ ਅਸੀਂ ਸਾਰੇ, ਸਾਡੇ ਤਾਂ ਹਰ ਸਾਲ ਇੱਕ ਬੰਦਾ ਉੱਠ ਜਾਂਦਾ ਪਿੰਡ 'ਚੋਂ।
ਤੇ ਥੋੜ੍ਹੇ ਦਿਨ ਪਹਿਲਾਂ ਬਸ ਉਹਨੇ ਸਰਪ੍ਰਾਈਜ਼ ਦੇਣਾ ਸਾਨੂੰ, ਉਹਦਾ ਪੰਜ ਤਰੀਕ ਦੀ ਟਿਕਟ ਵੀ। ਇਹ ਜੀ ਅੱਜ ਤੋਂ ਤਕਰੀਬਨ ਢਾਈ ਕੁ ਸਾਲ ਪਹਿਲਾਂ ਗਿਆ ਸੀਗਾ ਟੂਰਿਸਟ ਤੇ ਸਟੱਡੀ ਵੀਜ਼ੇ ਤੇ।
ਸਟੱਡੀ ਸਟੱਡੀ ਅੰਕਲ, ਆਪਣਾ ਤੁਹਾਡਾ ਬੱਚਾ Canada ਗਿਆ ਸੀ, ਉੱਥੇ ਕੀ ਘਟਨਾ ਵਾਪਰੀ ਉਹਦੇ ਨਾਲ? ਕੀ ਨਾਮ ਹੈ ਜੀ ਉਹਦਾ?
ਬਸ ਜੀ, ਨਾਮ ਸੁਖਜਿੰਦਰ ਸਿੰਘ ਸੀਗਾ ਜੀ। ਬਰੋਂਟਨ ਦੇ ਵਿੱਚ ਨਾਇਗਰਾ ਫੋਲਸ ਕਾਲਜ ਦੇ ਵਿੱਚ ਪੜ੍ਹਨ ਗਿਆ ਸੀਗਾ ਅਤੇ ਥੋੜ੍ਹੇ ਦਿਨ ਪਹਿਲਾਂ ਬਸ ਉਹਨੇ ਸਰਪ੍ਰਾਈਜ਼ ਦੇਣਾ ਸਾਨੂੰ, ਉਹਦਾ ਪੰਜ ਤਰੀਕ ਦੀ ਟਿਕਟ ਵੀ ਓਕੇ ਸੀਗੀ। ਅਚਾਨਕ ਹੀ ਉਹਦਾ ਜਾਣੀ ਉਹ ਵਰਕ ਪਰਮਿਟ ਆ ਗਿਆ। ਵਰਕ ਪਰਮਿਟ ਆਉਣ ਦੇ ਨਾਲ ਉਹਨੇ ਉਹ ਕੈਂਸਲ ਕਰਤੀ। ਸਾਨੂੰ ਵੀ ਪਤਾ ਲੱਗ ਗਿਆ ਕਿ ਉਹਨੇ ਆਉਣਾ ਸੀਗਾ। ਉਹਦੀ ਖੁਸ਼ੀ ਦੇ ਵਿੱਚ ਹੀ ਉਹਨੇ ਚਲੋ ਆਪਦਾ ਜੋ ਵੀ ਉੱਥੇ ਰਹਿੰਦੇ ਸੀਗੇ ਉਹਨਾਂ ਮੁੰਡਿਆਂ ਨਾਲ ਸਾਰਿਆਂ ਨਾਲ ਰਲ ਮਿਲ ਕੇ ਇਕੱਠੇ ਰਹੇ ਅਤੇ ਬਾਅਦ ਵਿੱਚ ਉਹ ਸ਼ਾਮ ਜੇ ਨੂੰ ਤਕਰੀਬਨ ਰਾਤ ਦੇ ਉੱਥੋਂ ਦੇ ਆਪਣੇ ਢਾਈ ਕੁ ਵਜੇ ਹਸਪਤਾਲ ਗਿਆ। ਦੋਸਤ ਨੂੰ ਦੱਸ ਗਿਆ, ਕਹਿੰਦਾ ਮੈਂ ਹਸਪਤਾਲ ਚੱਲਿਆ ਵਾਂ। ਜਾਣ ਸਾਰ ਉਹ ਜਾਣੀ ਦੁਬਾਰਾ ਫਿਰ ਉਹਨੂੰ ਫੋਨ ਕਰਤਾ, ਕਹਿੰਦਾ ਬਈ ਵੀਰੇ ਮੇਰਾ ਦਿਲ ਘਬਰਾਉਂਦਾ ਵਾ। ਉੱਥੇ ਚਲਿਆ ਗਿਆ। ਉੱਥੇ ਜਾਣ ਤੋਂ ਬਾਅਦ ਉਹਦੇ ਜਾਣੀ ਪਾਣੀ ਦੀ ਘੁੱਟ, ਮੈਨੂੰ ਕਹਿੰਦਾ ਮੈਨੂੰ ਪਾਣੀ ਪਿਲਾ ਦੇ ਮੈਨੂੰ। ਪਾਣੀ ਪੀਤਾ, ਬਸ ਪਾਣੀ ਪੀਣ ਦਾ ਸਾਰ ਹੀ ਉਹਦਾ ਜਾਣੀ।
ਹਸਪਤਾਲ 'ਚ ਹੀ ਘਟਨਾ ਵਾਪਰੀ ਹੈ?
ਹਾਂ, ਹਸਪਤਾਲ ਦੇ ਵਿੱਚ ਹੀ ਘਟਨਾ ਹੋਈ ਜੀ, ਐਮਰਜੈਂਸੀ ਦੇ ਵਿੱਚ ਸੀਗਾ। ਮੁੰਡੇ ਨੂੰ ਫੋਨ ਕੀਤਾ ਕਿ ਐਮਰਜੈਂਸੀ 'ਚ ਆ ਮੈਂ, ਅਤੇ ਉਹ ਉਹਨੇ ਘਬਰਾ ਗਿਆ ਕਿ ਤੂੰ ਐਮਰਜੈਂਸੀ ਕਿਵੇਂ ਚਲਿਆ ਗਿਆ, ਹੁਣ ਤਾਂ ਅਸੀਂ ਇਕੱਠੇ ਬੈਠੇ ਸੀ ਆਪਾਂ ਸਾਰੇ।
ਬੱਚਾ ਪੜ੍ਹਾਈ 'ਚ ਕਿੱਦਾਂ ਸੀ ਜੀ ਇੱਧਰ?
ਪੜ੍ਹਾਈ 'ਚ ਬੜਾ ਇੰਟੈਲੀਜੈਂਸ ਸੀਗਾ ਜੀ। ਪੜ੍ਹਾਈ ਦੇ ਵਿੱਚ ਇੱਥੇ ਆਈਲੈਟਸ ਕਰਾਉਂਦਾ ਰਿਹਾ ਗਲੋਬਲ ਵਾਲਿਆਂ ਦੇ ਅਤੇ ਬਹੁਤ ਵਧੀਆ ਜਾਣੀ ਇੱਥੇ ਉੱਥੇ ਵੀ ਗੋਰਿਆਂ ਨਾਲ ਜਾਂ ਦੂਜਿਆਂ ਨਾਲ ਇੰਨੀ ਇੰਗਲਿਸ਼ ਬੋਲਣੀ, ਸਾਨੂੰ ਵੀ ਮਾਤ ਪਾ ਦੇਣੀ ਕਿ ਅਸੀਂ ਪੁੱਛਣਾ ਬਾਅਦ 'ਚ, ਬੇਟੇ ਕੀ ਕੀ ਕਰਦਾ ਜੀ ਤੁਸੀਂ, ਕੀ ਬੋਲਦੇ ਸੀਗੇ? ਉਹਨੇ ਕਹਿਣਾ ਜਿਹੜੀ ਮੇਰੇ ਵੱਸ ਦਾ ਰੋਗ ਹੈ, ਤੁਹਾਡੇ ਵੱਸ ਦਾ ਰੋਗ ਨਹੀਂ।
ਕਦੋਂ ਗਿਆ ਤੁਹਾਡਾ ਬੱਚਾ ਬਾਹਰ ਜੀ?
ਇਹ ਜੀ ਅੱਜ ਤੋਂ ਤਕਰੀਬਨ ਢਾਈ ਕੁ ਸਾਲ ਪਹਿਲਾਂ ਗਿਆ ਸੀਗਾ ਟੂਰਿਸਟ ਤੇ ਸਟੱਡੀ ਵੀਜ਼ੇ ਤੇ।
ਸਟੱਡੀ ਸਟੱਡੀ
ਉਸ ਤੋਂ ਬਾਅਦ ਇਹ ਸਟੱਡੀ ਵੀਜ਼ਾ ਹੋਣ ਤੋਂ ਬਾਅਦ ਯਾਨੀ ਵਰਕ ਪਰਮਿਟ ਮਿਲ ਗਿਆ।
ਵਰਕ ਪਰਮਿਟ ਮਿਲ ਗਿਆ ਸੀ?
ਵਰਕ ਪਰਮਿਟ ਹੀ ਕੱਲ੍ਹ ਜੋ ਵਰਕ ਪਰਮਿਟ ਮਿਲਿਆ, ਉਹਦੇ ਬਸ ਖੁਸ਼ੀ 'ਚ ਲਾ ਲਓ ਜਾਂ ਕਿਵੇਂ ਲਾ ਲਓ, ਬਸ ਉਹ ਡਿਸਪੈਸ਼ਨ ਜਦੋਂ ਗਿਆ ਉੱਥੇ ਹਸਪਤਾਲ ਦੇ ਵਿੱਚ।
ਆਖਰੀ ਵਾਰ ਤੁਹਾਡੇ ਨਾਲ ਕੀ ਗੱਲ ਹੋਈ?
ਬਈ ਇੰਨਾ ਹੀ ਹੋਇਆ, ਮਾਤਾ ਵੀ ਕੋਲੇ ਖੜ੍ਹੀ ਸੀ, ਮੈਂ ਵੀ ਕੋਲੇ ਖੜ੍ਹਾ ਸੀਗਾ। ਮਾਤਾ ਨੂੰ ਕਹਿੰਦਾ, ਮਾਤਾ ਵੀ ਲੈ ਮੈਂ ਵਰਕ ਪਰਮਿਟ ਮਿਲ ਗਿਆ ਤੇਰੇ ਪੁੱਤ ਨੂੰ, ਹੁਣ ਨਹੀਂ ਕਹਿੰਦਾ ਮੈਂ ਇੱਧਰ ਆਉਂਦਾ, ਹੁਣ ਮੈਂ ਬਾਅਦ 'ਚ ਹੀ ਆਉਂਦਾ। ਤਾਂ ਉੱਥੇ ਪਤਾ ਲੱਗਾ ਕਿ ਪੰਜ ਤਰੀਕ ਦੀ ਟਿਕਟ ਵੀ ਉਹਦੀ ਓਕੇ ਕਰਾਈ ਸੀ।
ਉਮਰ ਕਿੰਨੀ ਸੀ ਜੀ ਉਹਨਾਂ ਦੀ?
ਉਮਰ ਉਹਦੀ ਤਕਰੀਬ ਪੱਚੀ ਕੁ ਸਾਲ ਸੀਗੀ। ਬਹੁਤ ਛੋਟੀ ਉਮਰ ਦੇ ਵਿੱਚ ਹੀ ਉਹਨੇ ਬੜ ਵੱਡੀਆਂ ਮੱਲਾਂ ਮਾਰ ਲਈਆਂ ਸੀ। ਛੋਟੀ ਉਮਰ ਦੇ ਵਿੱਚ ਹੀ ਉਹਨੇ ਆਪਦਾ ਪੜ੍ਹ ਪੁੜ੍ਹ ਕੇ ਬੜੀ ਹਾਈ ਇੰਗਲਿਸ਼ ਦੇ ਵਿੱਚ ਬੜਾ ਸੋਹਣੇ ਦੋਸਤਾਂ ਦੇ ਨਾਲ ਬੜਾ ਸੋਹਣਾ ਹੀ ਜਾਣੀ ਹੁਣ ਪਤਾ ਲੱਗਦਾ ਕਿ ਉਹਨੂੰ ਜਦੋਂ ਆਉਂਦੇ ਹਰੇਕ ਮਿਲਣਾ, ਉਹ ਕਹਿੰਦਾ ਮੈਨੂੰ ਸੁਰਿੰਦਰ ਨੇ ਐਂ ਕੀਤਾ, ਮੈਨੂੰ ਸੁਰਿੰਦਰ ਨੇ ਆਹ ਕੀਤਾ। ਬਹੁਤ
ਸ- ਸੁਭਾਅ ਕਿੱਦਾਂ ਦਾ ਸੀ, ਜਿੱਦਾਂ ਤੁਹਾਡੇ ਨਾਲ ਜਾਂ ਭਰਾ ਇੱਧਰ ਆਮ ਜਿਵੇਂ ਮਿਲਦੇ ਗਿਲਦੇ ਆ, ਉਹਦਾ ਸੁਭਾਅ ਕਿੱਦਾਂ ਦਾ ਸੀ ਲੜਕੇ?
ਬਹੁਤ ਚੰਗਾ ਸੁਭਾਅ ਸੀਗਾ ਜੀ। ਹਰੇਕ ਬੰਦੇ ਨੂੰ ਆਪਦਾ ਹੀ ਬਣਾ ਲੈਂਦਾ ਸੀਗਾ। ਜਦੋਂ ਵੀ ਮਿਲਣਾ ਹਰੇਕ ਨੂੰ ਆਪਦਾ ਹੀ ਜਾਣੀ ਸਮਝਣਾ ਮੇਰਾ ਹੀ। ਕਿਸੇ ਬੇਟੇ ਆਪਦੇ ਦੋਸਤ ਦੀ ਮਾਂ ਕੋਲ ਜਾਣਾ, ਆਪਦੀ ਮਾਂ ਨਾਲ ਉਹਨੂੰ ਉਹਨੂੰ ਮਾਤਾ ਮਾਤਾ ਕਹਿ ਕੇ ਬਸ ਕਰ ਲੈਣਾ ਕਿ ਮੇਰੀ ਮਾਂ ਹੀ ਆ।
ਹੁਣ ਤੁਸੀਂ ਕੀ ਮੰਗ ਕਰ ਰਹੇ ਹੋ ਸਰਕਾਰਾਂ ਤੋਂ, ਕੀ ਮੰਗ ਜਾਂ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਰਕਾਰਾਂ ਤੇ ਇਹੀ ਹੈ ਵੀ ਜਿਹੜੇ ਸਾਡੇ ਹੁਣ ਜਿਵੇਂ ਸਾਨੂੰ ਸਾਡੀ ਪਰਸਨ ਦੀ ਬੇਟੇ ਦੀ ਡੈਥ ਹੋਈ ਆ, ਇਹ ਕਾਗਜ਼ੀ ਕਾਰਵਾਈ 'ਚ ਬਹੁਤ ਡਿਲੇ ਹੋ ਰਿਹਾ ਵਾ। ਇਹ ਛੇਤੀ ਤੋਂ ਛੇਤੀ ਸਾਡੇ ਸਾਡਾ ਤਾਂ ਆਪਣੀ ਮਾਤਾ ਦਾ ਬਹੁਤ ਬੁਰਾ ਹਾਲ ਆ, ਅਤੇ ਤਾਂ ਕਿ ਛੇਤੀ ਤੋਂ ਛੇਤੀ ਉਹ ਕਾਗਜ਼ੀ ਕਾਰਵਾਈ ਪੂਰੀ ਹੋਵੇ ਅਤੇ ਸਰਕਾਰਾਂ ਉਹਦੇ ਵਿੱਚ ਧਿਆਨ ਦੇਣ, ਸਹਿਯੋਗ ਕਰਨ ਸਾਡਾ, ਅਤੇ ਤਾਂ ਕਿ ਬੇਟਾ ਜਿਹੜਾ ਛੇਤੀ ਛੇਤੀ ਆ ਸਕੇ।
ਇਹ ਬੱਚੇ ਜਿਹੜੇ ਛੋਟੀ ਉਮਰ 'ਚ ਬਾਹਰ ਜਾ ਰਹੇ ਆ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ? ਮਾਪਿਓ ਇੱਕ
ਉਹਨਾਂ 'ਤੇ ਇਹੀ ਆ ਵੀ ਸਾਡੇ ਹਿਸਾਬ ਨਾਲ ਤਾਂ ਵੀ ਜੇ ਇੱਥੇ ਅਗਲੇ ਕੋਈ ਕੰਮ ਕਰ ਸਕਦਾ ਤਾਂ ਇੱਥੇ ਕਰੇ ਕੰਮ, ਉੱਥੇ ਜਾ ਕੇ ਵੀ ਆਪ ਵੀ ਦੁੱਖ ਧੋਖੇ 'ਚ ਪੈਣਾ ਅਤੇ ਅਗਾਂਹ ਆਪਦੇ ਮਾਪਿਆਂ ਨੂੰ ਵੀ ਮਗਰ ਆਪਦੇ ਧੋਖੇ 'ਚ ਰੱਖਣਾ। ਹੁਣ ਸਾਡੇ ਨਾਲ ਜੋ ਬੀਤੀ ਆ, ਰੱਬ ਕਿਸੇ ਨਾਲ ਨਾ ਬਤਾਵੇ। ਅਸੀਂ ਇੱਧਰ ਅੱਡ ਬੈਠੇ ਹਾਂ ਬਿਲਕਦੇ, ਸਾਡਾ ਬੇਟਾ ਉੱਥੇ ਮਿੱਟੀ ਉੱਥੇ ਪਈ, ਉੱਥੇ ਉਹ ਪਈ ਆ। ਕੋਈ ਸਹਿਯੋਗ ਨਹੀਂ ਹੋ ਰਿਹਾ ਕਿ ਵੀ ਛੇਤੀ ਛੇਤੀ ਕਿਵੇਂ ਆਵੇ। ਹਜੇ ਕੋਈ ਪਤਾ ਨਹੀਂ ਸਾਨੂੰ ਕਿ ਕਦੋਂ ਆਉਣਾ, ਕਦੋਂ ਨਹੀਂ ਆਉਣਾ। ਸਰਕਾਰਾਂ ਦਾ ਸਾਡਾ ਇਹੀ ਮੈਸੇਜ ਆ ਵੀ ਪਹਿਲੀ ਗੱਲ ਤਾਂ ਇੱਥੇ ਹੀ ਇਹਨੂੰ ਨੌਕਰੀਆਂ ਨਾਕਰੀਆਂ ਮਿਲਣ ਤਾਂ ਇਹ ਨਾ ਹੀ ਜਾਣ ਬਾਹਰ। ਕਿਉਂ ਧੱਕੇ ਖਾਣੇ ਪੈਣ ਬਾਹਰ ਇਹਨਾਂ ਨੂੰ ਜਾ ਕੇ।
ਸਰਕਾਰਾਂ ਤੋਂ ਆਖਰੀ ਤੁਹਾਡੀ ਮੰਗ ਇਹੀ ਹੈ ਵੀ ਤੁਹਾਡੇ ਬੱਚੇ ਨੂੰ ਜਲਦ ਤੋਂ ਜਲਦ ਵੀ ਇੱਥੇ ਆਉਣ ਵਿੱਚ ਜੋ ਵੀ ਕਾਗਜ਼ੀ ਕੰਮ ਆ ਉਹ ਕੀਤੇ ਜਾਣ।
ਹਾਂਜੀ ਹਾਂਜੀ, ਛੇਤੀ ਤੋਂ ਛੇਤੀ ਬਸ ਜੋ ਵੀ ਕੋਈ ਡਿੱਕਾ ਪੈਂਦਾ, ਜੋ ਵੀ ਕਿਸੇ ਦੇ ਧਿਆਨ ਵਿੱਚ ਆਉਂਦਾ, ਸਾਡਾ ਸਹਿਯੋਗ ਕੀਤਾ ਜਾਵੇ। ਬਾਕੀ ਪਿੰਡ ਵਾਸੀਆਂ ਦਾ, ਇਲਾਕਾ ਨਿਵਾਸੀ, ਉੱਥੋਂ ਦੇ ਰਹਿਣ ਵਾਲੇ ਪੰਜਾਬੀਆਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਸਾਡੀ ਬਹੁਤ ਹੈਲਪ ਕਰਦੇ ਆ।